ਪੰਜਾਬ ਹੌਟ ਮਿਕਸਰ ਐਸੋਸੀਏਸ਼ਨ ਨੇ ਅੱਜ Bathinda ਵਿਖੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ, ਜਿਸ ਦੌਰਾਨ ਉਹਨਾਂ ਨੇ ਆਪਣੇ ਆਉਣ ਵਾਲੇ ਭਵਿੱਖ ਨੂੰ ਖਤਰੇ 'ਚ ਦੱਸਿਆ ਤੇ ਪੰਜਾਬ ਸਰਕਾਰ ਤੇ ਗੰਭੀਰ ਦੋਸ਼ ਲਗਾਏ ਨੇ। ਤੇ ਸਾਡੇ ਨਾਲ ਪ੍ਰਧਾਨ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਪ੍ਰਧਾਨ ਜੀ, ਕੀ ਅੱਜ ਨੌਬਤ ਆ ਗਈ? ਪੰਜਾਬ ਸਰਕਾਰ ਦੇ ਬਹੁਤ ਸਾਰੇ ਦਾਅਵੇ ਸੀ, ਲੋਕਾਂ ਨੂੰ ਰੁਜ਼ਗਾਰ ਮਿਲੇਗਾ, ਕੰਮ ਮਿਲੇਗਾ, ਤੁਹਾਡੇ ਕੰਮ ਖੋਏ ਜਾ ਰਹੇ ਨੇ। ਕੀ ਨੌਬਤ ਕੀ ਆ ਗਈ ਤੁਹਾਨੂੰ ਪ੍ਰੈਸ ਕਾਨਫਰੰਸ ਕਰਨੀ ਪਈ?
ਵੀ ਜਿਹੜਾ ਪੰਜਾਬ ਦਾ ਪੜ੍ਹਿਆ ਲਿਖਿਆ ਨੌਜਵਾਨ ਹੈ, ਜਿਨ੍ਹਾਂ ਨੇ 5-5, 6-6 ਕਰੋੜ ਬੈਂਕਾਂ ਤੋਂ ਲਿਮਟਾਂ ਲੈ ਲਈਆਂ, ਕਰਜ਼ੇ ਲੈ ਕੇ ਤੇ ਪਲਾਂਟ ਲਾਏ ਹੈ, 2 ਤੋਂ 3-3 ਕਰੋੜ ਦੀਆਂ ਮਸ਼ੀਨਾਂ ਲੱਗੀਆਂ ਹੈ, ਉਹਨਾਂ ਦੇ ਰੁਜ਼ਗਾਰ ਪੰਜਾਬ ਸਰਕਾਰ ਬਿਲਕੁਲ ਬੰਦ ਕਰ ਰਹੀ ਹੈ। ਬੰਦ ਕਰ ਰਹੀ, ਬੰਦ ਕਰਤੇ। ਟੈਂਡਰ ਜਿਹੜੇ ਲਿੰਕ ਰੋਡ ਦੇ ਆ, ਪਹਿਲਾਂ ਤਾਂ 3.5 ਸਾਲ ਕੋਈ ਕੰਮ ਨਹੀਂ ਲੱਗਿਆ। ਪੰਜਾਬ ਸਰਕਾਰ ਇਹ ਪਲੀ ਲੈਂਦੀ ਰਹੀ ਵੀ ਜੀ ਸਾਨੂੰ ਤਾਂ ਉੱਥੋਂ ਜਿਹੜੀ ਕਿਹੜਾ ਫੰਡ ਆ ਉਹ ਆਰਡੀਐਫ ਸੈਂਟਰ ਨੇ ਦਿੱਤਾ ਨਹੀਂ ਤਾਂ ਅਸੀਂ ਕੰਮ ਲਾਏ ਨਹੀਂ। ਚਲੋ ਹੁਣ ਇਹਨਾਂ ਨੇ ਕੰਮ ਹਰੇਕ ਜ਼ਿਲ੍ਹੇ 'ਚ 2-2, 3-3 ਕਰੋੜ ਦੇ ਕੰਮ ਡਿਊ ਹੋ ਗਏ ਸੀਗੇ, ਉਹ ਲਾਏ ਹੈ। ਤਾਂ ਉਹਨਾਂ ਦੀਆਂ ਡੀਐਨਟੀਆਂ ਬਣੀਆਂ ਸੀ, ਸਾਡੀ ਤਿਆਰੀ ਹੋ ਗਈ ਸੀ, ਕੋਈ 2 ਕਰੋੜ ਦਾ, ਕੋਈ 2.5 ਕਰੋੜ ਦਾ, ਕੋਈ 3 ਕਰੋੜ ਦਾ। ਪਰ ਇਹਨਾਂ ਨੇ ਇੱਕ ਉੱਤੋਂ ਕੋਈ ਇੱਕ ਨਾਦਰਸ਼ਾਹੀ ਫਰਮਾਨ ਆਇਆ ਮੂੰਹ ਜ਼ੁਬਾਨੀ, ਉਹ ਸਾਰੇ ਜਿਹੜੇ ਟੈਂਡਰ ਸੀ 2.5, 3-3 ਕਰੋੜ ਦੇ ਅਖਬਾਰਾਂ 'ਚ ਜਾਣ ਵਾਸਤੇ ਤਿਆਰ ਸੀ, ਉਹ ਰੋਕਤੀ। ਉਹ ਰੋਕ ਕੇ ਇਹਨਾਂ ਨੇ ਪਹਿਲਾਂ ਤਾਂ 2-200 ਕਰੋੜ ਦੇ ਕੰਮ ਇਕੱਠੇ ਲਾਉਣ ਦੀ ਕੋਸ਼ਿਸ਼ ਕੀਤੀ, ਬਾਹਰਲੀਆਂ ਕੰਪਨੀਆਂ ਮੰਗਾਈਆਂ, ਉੱਥੇ ਫੇਲ ਹੋ ਗਏ ਕਿ ਕੰਪਨੀਆਂ ਨੇ ਆਪਣੀਆਂ ਸ਼ਰਤਾਂ ਰੱਖਤੀਆਂ ਵੀ ਇਹਨਾਂ ਸ਼ਰਤਾਂ ਤੇ ਕਰਾਂਗੇ, ਆਪਣੀਆਂ ਸ਼ਰਤਾਂ ਰੱਖਤੀਆਂ। ਫਿਰ ਇਹਨਾਂ ਨੇ 50-50 ਕਰੋੜ ਦੀਆਂ ਪਾਰਟੀਆਂ ਇਕੱਠੀਆਂ ਕਰਨੀਆਂ ਸ਼ੁਰੂ ਕਰਤੀਆਂ ਵੀ ਜਿੱਥੇ 50 ਕਰੋੜ ਦੀ ਪਾਰਟੀ ਮਿਲਦੀ ਹੈ ਉੱਥੇ 50 ਕਰੋੜ ਦਾ ਕੰਮ ਲਾਓ। ਸੈਕਟਰੀ ਮੰਡੀ ਬੋਰਡ ਰਾਮਵੀਰ ਦੀ ਇਹ 'ਚ ਮੁੱਖ ਭੂਮਿਕਾ ਹੈ, ਪੋਲੀਟੀਕਲ ਬੰਦੇ ਆ ਦਿੱਲੀ ਦੇ, ਉਹਨਾਂ ਦੀ ਮੁੱਖ ਭੂਮਿਕਾ ਹੈ। ਉਹਨਾਂ ਨੇ ਇਹ ਜਿਹੜੇ ਕੰਮ ਹੁਣ ਇੱਕ ਕੰਮ ਲਾਇਆ, ਕੋਟਕਪੂਰੇ ਦਾ ਕੰਮ ਹੈ, ਅੱਜ ਅਖਬਾਰ 'ਚ ਆ ਗਿਆ, 50 ਕਰੋੜ ਦਾ ਕੰਮ ਲਾਇਆ, ਜਿਹਦੀ 96 ਸੜਕਾਂ ਹੈ। ਆਜ਼ਾਦੀ ਦੇ ਜੋ ਦੇਸ਼ ਆਜ਼ਾਦ ਤੋਂ ਲੈ ਕੇ ਹੁਣ ਤੱਕ ਤਾਂ ਕੋਈ ਹੋਇਆ ਨਹੀਂ। ਜਿਹੜੀਆਂ 96 ਸੜਕਾਂ 50 ਕਰੋੜ ਦਾ ਕੰਮ ਹੈ, ਉੱਥੇ ਘੱਟੋ ਘੱਟ ਵੀ ਆਸੇ ਪਾਸੇ 15 ਤੋਂ 20 Thekedaar ਹੈ ਜਿਹੜੇ ਟੈਂਡਰ ਪਾ ਹੀ ਨਹੀਂ ਸਕਣਗੇ, ਸਾਰੇ ਬੇਰੁਜ਼ਗਾਰ ਹੋ ਜਾਣਗੇ। ਤੇ ਉਹਨਾਂ ਕੋਲੇ ਤਾਂ ਬੈਂਕ ਉਹਨਾਂ ਦੇ ਉਹ ਲੈ ਲੂਗਾ, ਘਰ ਬਾਰ ਲੈ ਲੂਗਾ।
ਕੰਮ ਕਿਉਂ ਨਹੀਂ ਪਾ ਸਕਦੇ ਜਦੋਂ ਟੈਂਡਰ ਹੀ ਆ ਗਿਆ? ਤੁਸੀਂ ਵੀ ਕੰਮ ਲਾ ਸਕਦੇ ਹੋ, ਉਹ ਵੀ ਲਾ ਸਕਦੇ ਆ। ਇਹ ਮਨਸ਼ਾ ਕੀ ਹੈ ਸਰਕਾਰ ਦਾ? ਤੁਹਾਨੂੰ ਕਿਉਂ ਤੁਹਾਡੇ ਨਾਲ ਸਰਕਾਰ ਦੀ ਕੀ ਦੁਸ਼ਮਣੀ ਹੈ? ਤੁਹਾਨੂੰ ਕਿਉਂ ਫੇਲ ਕਰ ਰਹੀ ਹੈ?
ਦੋ ਤਰ੍ਹਾਂ ਦੇ ਲਾਇਸੈਂਸ ਹੈ ਇੱਥੇ, ਇੱਕ 5 ਕਰੋੜ ਦਾ, ਇੱਕ 10 ਕਰੋੜ ਦਾ। ਜਿਹੜੇ ਛੋਟੇ Thekedaar ਹੈ ਉਹ 5 ਕਰੋੜ ਦਾ ਜਿਹਨਾਂ ਕੋਲ ਲਾਇਸੈਂਸ ਹੈ, ਉਹ 6 ਕਰੋੜ ਦਾ ਕੰਮ ਨਹੀਂ ਪਾ ਸਕਦੇ। ਉਹਨਾਂ ਕੋਲ ਵੀ 2-3 ਕਰੋੜ ਦੀ ਮਸ਼ੀਨਰੀ ਹੈ। ਉਹ ਫਿਰ ਜਿਹੜੇ ਲਿੰਕ ਰੋਡਾਂ ਦੇ 2-2, 2.5-2.5 ਕਰੋੜ ਦੇ, 3-3 ਕਰੋੜ ਦੇ ਕੰਮ ਹੈ, ਇਹ ਕਰਦੇ ਹੈ। ਫਿਰ ਜਦੋਂ ਕੰਮ ਕਰਕੇ ਉਹ ਮਤਲਬ ਕਿ ਦੋ ਪੰਜ ਸੱਤ ਕੰਮ ਇਹ ਜੋ ਕਰ ਲੈਂਦੇ ਹੈ, ਫਿਰ ਉਹ 10 ਕਰੋੜ ਦੇ ਕੰਮ ਕਰਦੇ ਹੈ। 10 ਕਰੋੜ ਤੋਂ ਉੱਤੇ ਇੱਥੇ ਕੋਈ Thekedaar ਹੈ ਨਹੀਂ ਜਿਹਦਾ ਲਾਇਸੈਂਸ ਹੋਵੇ।
ਤੇ ਇਹ ਸਰਕਾਰ ਹੁਣ 50, ਜਦੋਂ ਹੁਣ ਲਿੰਕ ਰੋਡਾਂ ਦੇ ਜਿਹੜੇ ਠੇਕੇਦਾਰ ਹੈ, ਜੇ ਉਹ 3-3 4-4 ਕਰੋੜ ਦੇ ਸਾਲ 'ਚ 10-15 ਕਰੋੜ ਦੇ ਕੰਮ ਕਰਨਗੇ, ਤਾਂ ਉਹ ਐਡੀ ਵੱਡੇ ਤਾਂ ਨਾ ਬਣ ਜਾਣਗੇ, ਉਹ 50 ਕਰੋੜ ਦੇ ਕੰਮ ਕਰ ਲੈਣਗੇ। ਤਾਂ ਇਹ ਸਰਕਾਰ ਨੂੰ ਵੀ ਪਤਾ ਹੈ ਤੇ ਸਰਕਾਰ ਨੇ ਇਕੱਲੇ 50-50 ਕਰੋੜ ਦੇ ਹੁਣ ਇੱਕ ਕੰਮ 50 ਕਰੋੜ ਦਾ ਲਾਤਾ ਕਿ 96 ਸੜਕ ਹੈ। ਜੇ ਤਾਂ ਮੰਨੇ ਆ ਵੀ ਇੱਥੇ ਆਪਣੇ ਜਿਹੜੇ ਨੈਸ਼ਨਲ ਹਾਈਵੇ ਦੇ ਕੰਮ ਲੱਗਦੇ ਹੈ, ਉਹ 3-300 ਕਰੋੜ ਦੇ ਲੱਗਦੇ ਹੈ, ਪਰ ਸਿੰਗਲ ਸੜਕ ਹੁੰਦੀ ਹੈ ਜਾਂ ਇੱਕ ਹੈੱਡ ਹੁੰਦੇ ਆ, 50 54 ਹੋ ਗਿਆ, 30 54 ਹੋ ਗਿਆ, ਉਹ 'ਚ 20-20 ਕਰੋੜ ਦੇ ਕੰਮ ਵੀ ਲੱਗਦੇ ਆ, ਉਹਨਾਂ 'ਚ ਇੱਕ ਸੜਕ ਹੁੰਦੀ ਹੈ। ਤਾਂ ਉਹ 'ਚ ਸਾਨੂੰ ਕੋਈ ਇਤਰਾਜ਼ ਨਹੀਂ, ਚਲੋ ਵੱਡੇ ਠੇਕੇਦਾਰ ਉਹ ਕਰੀ ਜਾਂਦੇ ਆ, ਪਰ ਜਿਹੜੇ ਛੋਟੇ ਠੇਕੇਦਾਰ ਹੈ, ਜਿਹੜੇ 10-15 ਕਰੋੜ ਦੇ ਕੰਮ ਕਰਦੇ ਆ, ਉਹਨਾਂ ਦੀ ਗਿਣਤੀ ਜ਼ਿਆਦਾ ਹੈ ਪੰਜਾਬ 'ਚ। ਘੱਟੋ ਘੱਟ 300-400 ਦੀ ਗਿਣਤੀ ਹੈ ਉਹਨਾਂ 'ਚ, ਜਿਨ੍ਹਾਂ ਨਾਲ ਉਹਨਾਂ ਨਾਲ ਗਾਹਾਂ ਲੱਖ ਬੰਦਾ ਵੀ ਜੁੜਿਆ ਹੋਇਆ। ਉਹ ਹੁਣ ਸਾਰੇ ਬੇਰੁਜ਼ਗਾਰ ਹੋ ਜਾਣਗੇ। ਇਹ ਇੱਥੇ ਕਈ ਹੋਏ ਨਹੀਂ ਵੀ ਤਿਆਰੀ ਦਾ ਕੀਤੀ 2-2 2.5 ਕਰੋੜ ਦੇ ਕੰਮਾਂ ਦੀ, ਸਾਰੇ ਬਣ ਗਏ ਲਿੰਕ ਰੋਡ। ਮਾਰਕੀਟ ਕਮੇਟੀਆਂ ਵਿੱਚ ਕੰਮ ਲੱਗੇ ਸੀਗੇ, ਇਹਨਾਂ ਨੇ 10-10 ਮਾਰਕੀਟ ਕਮੇਟੀਆਂ ਜੋੜਤੀਆਂ, ਤਾਂ ਫਿਰ ਇਹ ਬਹੁਤ ਧੱਕਾ ਹੀ ਹੈ।
ਇਹ ਮਨਸ਼ਾ ਕੀ ਹੈ ਸਰਕਾਰ ਦਾ? ਪੰਜਾਬ ਸਰਕਾਰ ਤਾਂ ਪੰਜਾਬ ਦੇ ਲੋਕਾਂ ਨੂੰ ਕੰਮ ਦੇ ਰਹੀ, ਤੁਹਾਨੂੰ ਲੱਗਦਾ ਨਹੀਂ ਪੰਜਾਬ ਸਰਕਾਰ ਹੈ ਉਹ ਤੁਹਾਡੇ ਐਮਐਲਏ ਚੁਣੇ ਹੋਏ ਨੇ 92, ਤੁਸੀਂ ਐਮਐਲਏ ਚੁਣੇ, ਕਿ ਤੁਹਾਨੂੰ ਕੰਮ ਨਹੀਂ ਦੇ ਰਹੇ, ਤੁਹਾਨੂੰ ਕਿਉਂ ਬੇਰੁਜ਼ਗਾਰ ਕਰ ਰਹੇ?
ਮੈਨੂੰ ਤਾਂ ਐਂ ਲੱਗਦਾ ਵੀ ਪੰਜਾਬ ਸਰਕਾਰ ਦੇ ਉੱਤੇ ਕੋਈ ਹੋਰ ਹੀ ਸ਼ਕਤੀ ਹੈਵੀ ਹੋ ਗਈ।
ਸਰਕਾਰ ਕੌਣ ਚਲਾ ਰਿਹਾ?
ਪੰਜਾਬ ਸਰਕਾਰ ਤਾਂ ਬੋਲਦੀ ਨਹੀਂ। ਮਾਨ ਸਾਹਿਬ ਨੇ ਸਾਡਾ ਮੀਟਿੰਗ ਕੀਤੀ ਸੀ ਵੀ ਦੱਬ ਕੇ ਕੰਮ ਕਰਿਓ, ਚੰਗਾ ਕੰਮ ਕਰਿਓ, ਅਸੀਂ ਤੁਹਾਨੂੰ ਜਿਹੜਾ ਠੇਕੇਦਾਰ ਚੰਗੇ ਕੰਮ ਕਰੂਗਾ ਉਹਨੂੰ 15 ਅਗਸਤ ਨੂੰ ਸਨਮਾਨਿਤ ਵੀ ਕਰਾਂਗੇ। ਗੱਲਾਂ ਸਾਡਾ ਟੈਗੋਰ ਥੀਏਟਰ 'ਚ ਸਾਡੀ ਆਹ 2 ਕੁ ਮਹੀਨੇ ਪਹਿਲੇ, 1.5 ਮਹੀਨੇ ਪਹਿਲਾਂ ਮੀਟਿੰਗ ਹੋਈ ਸੀ, ਗੱਲਾਂ ਤਾਂ ਇਹੋ ਜਿਹੀਆਂ ਹੋਈਆਂ। ਉਹਨਾਂ ਗੱਲਾਂ ਤੋਂ ਬਾਅਦ ਹੁਣ ਅਸੀਂ ਸੋਚਦੇ ਹਾਂ ਵੀ ਸਾਨੂੰ ਧੋਖੇ 'ਚ ਰੱਖਿਆ ਗਿਆ, ਸਾਨੂੰ ਤਾਂ ਠੱਗ ਲਿਆ ਇਹਨਾਂ ਨੇ ਤੇ ਸਾਰੇ ਬੇਰੁਜ਼ਗਾਰ ਕਰਤੇ, ਸਾਰੇ ਪੰਜਾਬ ਹੀ ਬੇਰੁਜ਼ਗਾਰ ਕਰਤਾ।
ਨਹੀਂ, ਤੁਹਾਨੂੰ ਠੱਗਿਆ ਕਿ ਪੰਜਾਬ ਨੂੰ ਠੱਗ ਲਿਆ? ਤੁਸੀਂ ਇਹ ਨਹੀਂ ਮਹਿਸੂਸ ਕਰਦੇ ਵੀ
ਅਸੀਂ ਵੀ ਪੰਜਾਬ ਨੂੰ, ਅਸੀਂ ਪੰਜਾਬ ਦੇ ਵਾਸੀ ਹਾਂ, ਤੁਸੀਂ ਵੀ ਪੰਜਾਬ ਦੇ ਹੋ। ਪੰਜਾਬ ਨੂੰ ਪੰਜਾਬ ਠੱਗਿਆ, ਪੰਜਾਬ ਦਾ ਨੌਜਵਾਨ ਠੱਗਿਆ ਗਿਆ, ਪੜ੍ਹਿਆ ਲਿਖਿਆ ਨੌਜਵਾਨ ਪੰਜਾਬ ਦਾ ਵਪਾਰੀ, ਛੋਟਾ ਵਪਾਰੀ ਪੰਜਾਬ ਦਾ, ਉਹ ਠੱਗਿਆ ਗਿਆ।
ਵੋਟਾਂ ਕਮਿਸ਼ਨ ਕਹਿੰਦੇ ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ, ਕਿੰਨੇ ਬੰਦੇ ਹੋ ਤੁਸੀਂ ਪੰਜਾਬ 'ਚ, ਕਿੰਨੇ ਕੁ ਲੋਕਾਂ ਨੂੰ ਇਹਦਾ ਪ੍ਰਭਾਵਿਤ ਕਰ ਰਹੇ ਹੋ, ਕਰ ਰਿਹਾ ਕੰਮ ਤੁਹਾਡਾ?
ਦੇਖੋ, ਪੰਜਾਬ ਦੇ ਵਿੱਚ ਨਾ ਅਪਰੋਕਸ 300 ਪਲਾਂਟ, ਜਿਵੇਂ ਪ੍ਰਧਾਨ ਜੀ ਨੇ ਪਹਿਲਾਂ ਦੱਸਿਆ, ਸਾਡੇ 300 ਪਲਾਂਟਾਂ ਵਾਲਿਆਂ ਨੂੰ ਅਸੀਂ ਅੱਜ ਤੋਂ 6 ਮਹੀਨੇ ਪਹਿਲਾਂ ਪੋਜੀਸ਼ਨ ਇਹ ਸੀ ਵੀ ਇਹਨਾਂ ਨੇ ਡੀਐਨਆਈਟੀਆਂ ਕ੍ਰੀਏਟ ਕਰਤੀਆਂ ਜਦੋਂ 2.5-2.5 ਕਰੋੜ ਦੀਆਂ, ਉਹਦੀ 5 ਸਾਲ ਦੀ ਮੇਨਟੇਨੈਂਸ ਰੱਖਤੀ। ਜਦੋਂ ਮੇਨਟੇਨੈਂਸ ਰੱਖਤੀ ਤੇ ਅਸੀਂ ਸਾਰਿਆਂ ਨੇ ਡਿਨਾਈ ਕੀਤਾ। ਸਾਡੇ ਨਾਲ ਇਹਨਾਂ ਨੇ ਪਰਸਨਲੀ ਆਫੀਸ਼ੀਅਲੀ ਮੀਟਿੰਗਾਂ ਕੀਤੀਆਂ। ਉਹ ਮੀਟਿੰਗਾਂ ਦੇ ਵਿੱਚ ਕਿਹਾ ਵੀ ਤੁਸੀਂ ਇਹ ਮੇਨਟੇਨੈਂਸ ਕਰੋ। ਉਹਦੇ ਵਿੱਚ ਕੁਝ ਕਮੀਆਂ ਪੇਸ਼ੀਆਂ ਸੀ, ਸਾਨੂੰ ਬੁਲਾ ਕੇ ਉਹਨਾਂ ਨੇ ਪੂਰੀਆਂ ਕਰਤੀਆਂ। ਜਦੋਂ ਟੈਂਡਰ ਫਲੋਟ ਹੋ ਗਏ, ਉਸ ਤੋਂ ਬਾਅਦ ਇਹ ਵੱਡੇ ਕਰਤੇ। ਸਾਰੇ ਬੰਦਿਆਂ ਨੂੰ ਇਹੀ ਮਨਸ਼ਾ ਹੈ ਵੀ ਇਹ ਦੁਬਾਰਾ ਤੋਂ 2.5-2.5 ਕਰੋੜ ਦੇ, ਤਾਂ ਕਿ ਜਿਹੜੇ 300 ਪਲਾਂਟ ਸਾਡਾ ਪੰਜਾਬ ਦੇ ਵਿੱਚ ਸਟੈਬਲਿਸ਼ ਹੈ, ਉਹ ਦੁਬਾਰਾ ਤੋਂ ਕੰਮ ਕਰਨ ਯੋਗ ਹੋਵੇ, ਤੇ ਜੋ ਕਿ ਪਿਛਲੇ ਕਾਫੀ ਲੰਮੇ ਸਮੇਂ ਤੋਂ ਕਰਦਾ ਆ ਰਿਹਾ, ਕਈਆਂ ਦੇ ਦਾਦੇ ਪੜਦਾਦੇ ਵੇਲਿਆਂ ਦੇ ਪਲਾਂਟ ਚੱਲਦੇ ਨੇ, ਤੇ ਅੱਜ ਜੇ ਉਹ ਪਲਾਂਟ ਬੰਦ ਹੋ ਰਹੇ ਤੇ ਤਾਂ ਬਹੁਤ ਜ਼ਿਆਦਾ ਪ੍ਰੋਬਲਮ।
ਤੇ ਵੱਡੇ ਬੰਦੇ ਜਿਹੜੇ ਦਿੱਲੀ ਤੋਂ ਜਾਂ ਕਿਤੇ ਬਾਹਰਲੀਆਂ ਸਟੇਟਾਂ ਤੋਂ ਆ ਕੇ ਪੰਜਾਬ ਦੇ ਵਿੱਚ ਆ ਕੇ ਕੰਮ ਕਰਨ ਲਈ, ਉਹ ਵੀ ਲਿੰਕ ਰੋਡਾਂ ਦੇ, ਚਲੋ ਵੱਡੀਆਂ ਰੋਡਸ 200 ਕਰੋੜ, 150 150 ਕਰੋੜ ਕੀਤੀ ਜਾਣ, ਜੋ ਜੋ ਵੀ ਉਹ ਸਾਡੇ ਬਜਟ ਤੋਂ ਬਾਹਰ ਹੈ।
ਉਹ ਤੁਹਾਡੀ ਬਜਟ ਤੋਂ ਬਾਹਰ ਹੋ ਜਾਂਦੇ।
ਸਾਡੇ ਕੋਲ ਸਲਾਹਾਂ ਲਈਆਂ ਗਈਆਂ, ਸਲਾਹਾਂ ਦਿੱਤੀਆਂ ਗਈਆਂ, ਮੁੱਖ ਮੰਤਰੀ ਸਾਹਿਬ ਆਪ ਸਾਨੂੰ ਮਿਲੇ, ਸਾਰੀ ਗੱਲਬਾਤ ਹੋਈ, ਪਰ ਉਸ ਤੋਂ ਬਾਅਦ ਸਾਨੂੰ ਇੱਕੋਦਮ ਸਾਰੇ 300 ਤੇ 300 ਠੇਕੇਦਾਰ ਨੂੰ ਸਾਈਡ ਤੇ ਕਰਕੇ ਉਹ ਬਾਹਰੋਂ ਵੱਡੀਆਂ ਵੱਡੀਆਂ ਸ਼ਕਤੀਆਂ ਨੂੰ ਲਿਆ ਕੇ ਸਾਡੇ ਉੱਤੇ ਥੋਪ ਦਿੱਤਾ ਗਿਆ। ਉਹਦੇ ਕਰਕੇ ਸਾਡੇ ਵੱਲੋਂ ਬਹੁਤ ਇਤਰਾਜ਼ ਕੀਤਾ ਜਾ ਰਿਹਾ ਵੀ ਅਸੀਂ ਚਾਹੁੰਦੇ ਹਾਂ ਵੀ ਉਹੀ 2-2 2.5-2.5 ਕਰੋੜ ਰੁਪਏ ਦੇ ਜੋ ਪੈਰਲਲ ਪੁਰਾਣੇ ਸਮਿਆਂ ਦੇ ਵਿੱਚ ਚੱਲਦਾ ਆ ਰਿਹਾ ਤੇ ਉਹੀ ਰੂਲਸ ਆ, ਉਹ ਵੀ ਰੂਲਸ, ਉਹੀ ਸਾਰਾ ਕੁਝ ਕਰਕੇ ਤੇ ਉਵੇਂ ਹੀ ਚੱਲ ਰਿਹਾ ਜਿਵੇਂ ਚੱਲਦਾ ਆ ਰਿਹਾ। ਹਾਂ, ਉਹਨਾਂ ਨੇ ਕੋਈ ਕੰਡੀਸ਼ਨ ਚੇਂਜ ਕਰਨੀ ਹੈ, ਕੁਝ ਕਰਨੀ, ਉਹ ਸਾਡੇ ਨਾਲ ਵਾਰਤਾ, ਸਾਡੇ ਸੀਨੀਅਰਸ ਨਾਲ ਵਾਰਤਾਲਾਪ ਕਰਨ।
ਨਹੀਂ, ਇਸ ਬਾਰੇ ਤਾਂ ਚਲੋ ਅਸੀਂ ਨਹੀਂ ਹੁਣ ਕਹਿਣਾ ਚਾਹੁੰਦੇ। ਖੈਰ, ਮੇਨ ਮੁੱਦਾ ਇਹੀ ਹੈ ਵੀ ਜਿਹੜੇ ਛੋਟੇ ਠੇਕੇਦਾਰ, ਮੰਨ ਲਓ ਹਰ ਇੱਕ ਜ਼ਿਲ੍ਹੇ ਦੇ ਵਿੱਚ ਛੋਟੇ ਛੋਟੇ ਠੇਕੇਦਾਰ ਹੈਗੇ ਆ, ਮੁੱਢ ਤੋਂ ਕੰਮ ਕਰਦੇ ਆ ਰਹੇ ਆ। ਇਹਨਾਂ ਨੇ ਕੰਡੀਸ਼ਨ ਇਹ ਪਾਈ ਹੋਈ ਹੈ ਵੀ 45 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਪਲਾਂਟ ਜਿਹੜਾ ਉਹ ਕਰ ਸਕਦਾ ਬੰਦਾ, ਉਸ ਤੋਂ ਅੱਗੇ ਟੈਂਡਰ ਨਹੀਂ ਪਾ ਸਕਦਾ। ਜੇ ਉਹ ਇੱਕ ਠੇਕੇਦਾਰ ਉਹ 45 ਕਿਲੋਮੀਟਰ ਤੋਂ ਦੂਰ ਜੋ ਟੈਂਡਰ ਪਾ ਰਿਹਾ, ਉਹ ਕੰਮ ਕਿਵੇਂ ਕਰੂਗਾ? ਉਹਦਾ ਟੈਂਪਰੇਚਰ ਮੇਨਟੇਨ ਕਿਵੇਂ ਕਰੂਗਾ? ਸਾਡੇ ਮੁਤਾਬਕ ਤਾਂ ਇਹ ਹੈ ਵੀ ਕੰਮ ਵਧੀਆ ਨਹੀਂ ਹੋਣਾ ਜੇ ਸਾਰੇ ਠੇਕੇਦਾਰ ਮਾਲਕ ਮਿਲ।
ਇਹ ਤੁਹਾਡੇ ਲਈ ਸ਼ਰਤਾਂ ਲੱਗ ਰਹੀਆਂ, ਦੂਜਿਆਂ ਲਈ ਜਿਹੜੇ ਦੋ ਹੋਰ ਬਾਰੇ ਉਹਨਾਂ ਲਈ ਲੱਗ ਰਹੀਆਂ।
ਉਹਨਾਂ ਦੀ ਕੋਈ ਸ਼ਰਤ ਨਹੀਂ। ਬਸ ਅਸੀਂ ਤਾਂ ਇਹ ਕਹਿਣਾ ਚਾਹੁੰਦੇ,
ਅੱਜ ਕੋਈ ਸ਼ਰਤ ਨਹੀਂ ਹੈਗੀ। 50 50, 60 60 ਕਿਲੋਮੀਟਰ, 70 70 ਕਿਲੋਮੀਟਰ ਜਦੋਂ ਮਾਲ ਜਾਏਗਾ, ਸਾਨੂੰ ਐਵੇਂ ਲੱਗਦਾ ਵੀ ਉਹਦਾ ਟੈਂਪਰੇਚਰ ਲੂਜ਼ ਹੋਏਗਾ। ਜੇਕਰ ਸਾਡੇ ਪਲਾਂਟਾਂ ਦੇ 45 ਕਿਲੋਮੀਟਰ ਦੀ ਸ਼ਰਤ ਹੈਗੀ ਏ, ਤੇ 45 ਕਿਲੋਮੀਟਰ ਬਾਅਦ ਹੋ ਸਕਦਾ ਉਹਨਾਂ ਨੂੰ ਪਲਾਂਟ ਹੋਰ ਲਵਾਉਣੇ, ਉਹ ਫਰਦਰ ਗੱਲਾਂ ਨੇ, ਅਸੀਂ ਉਸ ਗੱਲਾਂ ਦੇ ਵਿੱਚ ਪੈਣਾ ਨਹੀਂ ਚਾਹੁੰਦੇ।
ਉਹ ਵਧੀਆ ਨਹੀਂ ਕੰਮ ਕਰਦਾ।
ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਜਿਵੇਂ ਪਹਿਲਾਂ ਚੱਲਦਾ ਸੀ, ਸਾਡਾ 45 ਕਿਲੋਮੀਟਰ ਰੀਚ ਸੀ, ਹੁਣ ਸਾਡੇ ਠੇਕੇਦਾਰ 45 ਕਿਲੋਮੀਟਰ ਤੋਂ ਅੱਗੇ ਨਹੀਂ ਜਾ ਸਕਦਾ। ਉਹਨਾਂ ਦੇ ਠੇਕੇਦਾਰ 100-100 ਕਿਲੋਮੀਟਰ ਦੇ ਬਾਹਰੋਂ, ਦਿੱਲੀੋਂ, ਪਤਾ ਨਹੀਂ ਹੁਣ ਕਿੱਥੋਂ ਆ ਰਹੇ ਆ, ਦਿੱਲੀੋਂ ਆ ਰਹੇ ਆ, ਯੂਪੀ ਚੋਂ ਆ ਰਹੇ, ਗੁਜਰਾਤ ਚੋਂ ਆ ਰਹੇ ਆ। ਉਹ ਤਾਂ ਜਦੋਂ 50 ਕਰੋੜ ਦਾ ਫਲੋਟ ਹੋਇਆ, ਉਹ ਕਿਤੋਂ ਕਿਸੇ ਵੀ ਸਟੇਟ ਚੋਂ ਪੈ ਸਕਦਾ। ਅਸੀਂ ਕਹਿੰਦੇ ਹਾਂ ਵੀ ਉਵੇਂ ਜੋ ਪਿਛਲਾ ਚੱਲਦਾ ਆ ਰਿਹਾ, ਛੋਟੀਆਂ ਸੜਕਾਂ ਦਾ ਐਟਲੀਸਟ ਉਵੇਂ ਚੱਲਦਾ ਰਹੇ, ਵੱਡੀਆਂ ਸੜਕਾਂ ਜੋ ਮਰਜ਼ੀ ਕਰੀ ਜੋ। ਹਾਂ, ਉਹਦੇ 'ਚ ਕੋਈ ਸਪੈਸੀਫਿਕੇਸ਼ਨ ਰਿਚ ਕਰਨੀ, ਕੁਛ ਕਰਨਾ ਤੁਸੀਂ ਕਰੋ, ਪਰ ਜਿਹੜੇ ਕੋਈ 8-8 10-10 ਸੜਕਾਂ ਇਕੱਠੀਆਂ ਕਰਕੇ ਅੱਗੇ ਗਰੁੱਪ ਬਣ ਕੇ ਇੱਕ ਇੱਕ ਗਰੁੱਪ ਬਣਦਾ ਸੀਗਾ, ਅਸੀਂ ਚਾਹੁੰਦੇ ਹਾਂ ਵੀ ਉਵੇਂ ਹੀ ਹੋਵੇ।
ਸਰ, ਹੁਣ ਅਗਲਾ ਐਕਸ਼ਨ ਕੀ ਰਹਿਣ ਵਾਲਾ? ਕੋਈ ਕੀਤੀ ਹੈ ਮੀਟਿੰਗ ਵੀ ਕੋਈ ਕੋਰਟ ਦਾ ਰੁਖ ਕਰੋਗੇ, ਕੋਈ ਸੰਘਰਸ਼ ਕਰੋਗੇ? ਕਿਉਂਕਿ ਥੋੜਾ ਰੁਜ਼ਗਾਰ ਜਾ ਰਿਹਾ, ਜਦੋਂ ਆਪਣੇ ਘਰੋਂ ਰੋਟੀ ਚੱਕੀ ਜਾਵੇ, ਰੋਟੀ ਦਾ ਸਾਧਨ ਖਤਮ ਹੋਵੇ, ਫਿਰ ਬੰਦਾ ਹਰ ਹੀਲਾ ਕਰਦਾ ਹੈ।
ਇਹ ਕੋਰਟ 'ਚ ਜਾਵਾਂਗੇ, ਹਾਈ ਕੋਰਟ 'ਚ ਜਾਵਾਂਗੇ, ਸੀਨੀਅਰ ਵਕੀਲ ਨੂੰ ਕਰਾਂਗੇ, ਅਪਰੋਚ ਵੀ ਕਰਾਂਗੇ, ਸਭ ਕੁਝ ਕਰਾਂਗੇ ਤੇ ਸਟੇ ਦੀ ਕੋਸ਼ਿਸ਼ ਕਰਾਂਗੇ ਸਾਨੂੰ ਮਦਦ ਮਿਲ ਜੇ ਤੇ ਸਾਡਾ ਕਿਹੜਾ ਰੁਜ਼ਗਾਰ ਹੈ, ਇਹ ਸਾਡਾ ਐਜ it ਚੱਲਦਾ ਰਹੇ। ਮੈਨੂੰ 35 ਸਾਲ ਹੋ ਗਏ ਠੇਕੇਦਾਰੀ ਕਰਦੇ ਨੂੰ, ਸਾਡੀ ਕੋਈ ਕੰਪਲੇਂਟ ਤਾਂ ਦੱਸੋ ਕਿਸੇ ਵੀ।
ਕਦੇ ਪਹਿਲਾਂ ਆਇਆ ਹੋਇਆ ਕਦੇ ਜਿਵੇਂ ਐਕਚੁਅਲੀ aam aadmi party ਸਰਕਾਰ ਆਈ ਸੀ, ਦਾਅਵੇ ਬਹੁਤ ਸੀ, ਵਾਅਦੇ ਬਹੁਤ ਸੀ, ਕਦੇ ਪਿਛਲੀਆਂ ਸਰਕਾਰਾਂ 'ਚ ਇੱਦਾਂ ਹੋਇਆ?
ਪਹਿਲਾਂ ਲਾਈਫ ਕਦੇ ਕੋਈ ਨਹੀਂ ਹੋਇਆ, ਜੋ ਕਿੱਥੇ ਕਿੱਦਾਂ ਏਰੀਆ ਬਣਦਾ ਸੀ, ਕਿਹੜੇ ਕੰਟਰੈਕਟਰ ਦੀ ਕਿੰਨੀ ਕਪੈਸਿਟੀ, ਉਹਨਾਂ ਨੂੰ ਕੰਮ ਮਿਲ ਜਾਂਦਾ ਸੀ ਤੇ ਉਹਦਾ ਰੁਜ਼ਗਾਰ ਵਧੀਆ ਚੱਲੀ ਜਾਂਦਾ, ਬੱਚੇ ਵੀ ਪਲੀ ਜਾਂਦੇ, ਬੱਚੇ ਪੜ੍ਹ ਵੀ ਰਹੇ ਸੀ, ਸਭ ਕੁਝ।
ਬਿਲਕੁਲ, ਇਹ ਸਨ ਠੇਕੇਦਾਰ ਜਿਨ੍ਹਾਂ ਨੇ ਦੱਸਿਆ ਕਿ ਇਹਨਾਂ ਦੇ ਜਿਹੜਾ ਕੰਮ ਹੈ, ਰੁਜ਼ਗਾਰ ਹੈ, ਖੋਇਆ ਜਾ ਰਿਹਾ। ਜੇਕਰ ਇਹਨਾਂ ਦੇ ਸਰਕਾਰ ਨੇ ਕੋਈ ਧਿਆਨ ਨਾ ਦਿੱਤਾ ਤਾਂ ਇਹ ਕੋਰਟ ਦਾ ਦਰਵਾਜ਼ਾ ਖੜਕਾਉਣਗੇ ਤੇ ਸੰਘਰਸ਼ ਦਾ ਰਾਹ ਵੀ ਅਪਣਾਉਣਗੇ। ਮਨੀਸ਼ ਗਰਗ, PTC news, Bathinda.